ਆਪਕਾ ਧੰਨਵਾਦ ਮੈਂ ਉਹ ਸ੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਪੈਂਦਰਾ ਦੇ ਅੱਜ ਖੜੇ ਆ ਅਜੇ ਵੀ ਮੀਂਹ ਸਾਤ ਕੋਈ ਅਜੋ ਰਿਖੇ ਖੜੇ ਰਹੇ ਆ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੁਹਾਨੂੰ ਦਿਖਾਉਣਾ ਨੇ ਰਿਟੇਨ ਕੀਤਾ ਕੁਝ ਉਸ ਜੀ ਕੋਲ ਤਾਰਾ ਕਿ ਸ਼ੋਅ ਰਿਹਾ ਰਿਹਾ ਜੀ ਦੇਖੋ ਜੀ ਜਦੋਂ ਮੈਨੂੰ ਲੈ ਕੇ ਗਏ ਆ ਮੈਨੂੰ ਤੇ ਤਰਾਵਾਂ ਲਈ ਇੰਨੀ ਨੌਲੇਜ ਨਹੀਂ ਆ ਕਿ ਕੀ ਹੋਇਆ ਪਰ ਜਿੰਦੇ ਸੱਚੇ ਪਾਸ਼ਾ ਨਗਰੀ ਦੇ ਵਿੱਚ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਹਲਕਾ ਕਰਨਦਾਂ ਦੇ ਲੋਕਾਂ ਨੂੰ ਦੱਸਦਾ ਹਾਂ ਕਿ ਕਰਨਤਾਰਨ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਤਸੇਲ ਤੋਂ ਜਿਹੜੀ ਆ ਅਕਾਲੀ ਦਲ ਦੀ ਉਮੀਦਵਾਰ ਭਾਵੇਂ ਮੈਂ ਅਕਾਲੀ ਦਲ ਦਾ ਕੋਈ ਹੈ ਨਹੀਂਗਾ ਪਰ ਮੈਨੂੰ ਉੱਥੇ ਕਿਹਾ ਗਿਆ ਪਾਰਟੀ ਵੱਲੋਂ ਕਿ ਕੰਟੇਪ੍ਰੀਤ ਨੂੰ ਜਿਹੜਾ ਆ ਉਹ ਚੋਣ ਲੜਨੀ ਹੈ ਤੇ ਮੈਂ ਇੱਕ ਅਕਾਲੀ ਰੂਹ ਵਾਲਾ ਬੰਦਾ ਹੋਣ ਕਰਕੇ ਪੰਜਾਬ ਦੇ ਲੋਕਾਂ ਨੂੰ ਸਮੁੱਚੇ ਪੰਜਾਬੀਆਂ ਨੂੰ ਇਹ ਜਿਹੜਾ ਅ ਦਸਨਾਟੋਣਾ ਸਾਡੀ ਬੱਚੀ ਜਿਹੜੀ ਹੈ ਗਸੇ ਜੋਂ ਤੋਂ ਜਿਲ੍ਹਾ ਪ੍ਰੀਸ਼ਦ ਦੀ ਮੀਟਿੰਗ ਬਰੇ ਇੰਤਹਾਫਇਆ ਮੈਨੂੰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਪੈਂਦਰਾ ਜਿਹੜੇ ਅੱਜ ਖੜੇ ਆ ਅੱਜ ਵੀ ਦੇਰ ਤੱਕ ਵੀ ਅਜੂ ਇੱਥੇ ਖੜੇ ਰਹੇ ਆ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੁਹਾਨੂੰ ਜਿਹੜਾ ਉਹਨਾਂ ਨੇ ਰਿਟੇਨ ਕੀਤਾ ਕੁਝ ਉਸ ਤੋਂ ਸਾਰਾ ਸ਼ਰਮ ਹੈ ਜੀ ਦੇਖੋ ਜੀ ਜਦੋਂ ਮੈਨੂੰ ਲੈ ਕੇ ਗਏ ਆ ਮੈਨੂੰ ਤਾਂ ਧਰਾਵਾ ਲਈ ਨਹੀਂ ਨੌਲੇਜ ਨਹੀਂ ਆ ਕਿ ਕੀ ਹੋਇਆ ਹੈ ਪਰ ਜਿੰਦੇ ਸੱਚੇ ਪਾਏ ਨਗਰੀ ਦੇ ਵਿੱਚ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਹਲਕਾ ਕਰਨਤਨ ਦੇ ਲੋਕਾਂ ਨੂੰ ਦੱਸਦਾ ਹਾਂ ਕਿ ਕਰਨਤਨ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਤਹਿਸੀਲ ਤੋਂ ਜਿਹੜੀ ਆ ਅਕਾਲੀ ਦਲ ਦੀ ਉਮੀਦਵਾਰ ਭਾਵੇਂ ਮੈਂ ਅਕਾਲੀ ਦਲ ਦਾ ਕੋਈ ਹੈ ਨਹੀਂਗਾ ਪਰ ਮੈਨੂੰ ਉੱਥੇ ਕਿਹਾ ਗਿਆ ਪਾਰਟੀ ਵੱਲੋਂ ਕਿ ਕੰਚੇਪੀਤ ਨੂੰ ਜਿਹੜਾ ਆ ਉਹ ਚੋਣ ਲੜਨੀ ਹੈ ਤੇ ਮੈਂ ਇੱਕ ਅਕਾਲੀ ਰੂਹ ਵਾਲਾ ਬੰਦਾ ਹੁਣ ਕਰਕੇ ਪੰਜਾਬ ਦੇ ਲੋਕਾਂ ਨੂੰ ਸਮੁੱਚੇ ਪੰਜਾਬੀਆਂ ਨੂੰ ਇਹ ਜਿਹੜਾ ਆ ਦੱਸਣਾ ਚਾਹਣਾ ਹੈ ਕਿ ਸਾਡੀ ਬੱਚੀ ਜਿਹੜੀ ਹੈ ਕਿਸੇ ਜੁਨ ਤੋਂ ਜਿਲ੍ਹਾ ਪ੍ਰਸਿੱਧੀ ਮਿਲ ਗਈ ਬੋਲੇ ਇਨਸਾਫ ਦਿੱਤਾ ਇਹਨੂੰ ਤੇ ਸ਼ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਪੈਂਦੇ ਅੱਜ ਖੜੇ ਆ ਅਜੇ ਨਹੀਂ ਦੇਰ ਤੱਕ ਹੀ ਹਾਜ਼ੂਰ ਇੱਥੇ ਖੜੇ ਰਹੇ ਆ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਤੁਹਾਨੂੰ ਜਿਦੋਂ ਉਹਨਾਂ ਨੇ ਡੀਟੇਨ ਕੀਤਾ ਕੁਝ ਉਸ ਜਿਹੜਾ ਸਾਰਾ ਚਿੱਤਰ ਹੋ ਰਿਹਾ ਜੀ ਦੇਖੋ ਜੀ ਜਦੋਂ ਮੈਨੂੰ ਲੈ ਕੇ ਗਏ ਆ ਮੈਨੂੰ ਤਾਂ ਤਣਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੋ ਰਿਹਾ ਹੈ ਪਰ ਜਿੰਦੇ ਸੱਚੇ ਪਾਸੇ ਨਗਰੀ ਦੇ ਵਿੱਚ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਹਲਕਾ ਕਰਨਦਾਨ ਦੇ ਲੋਕਾਂ ਨੂੰ ਦੱਸਦਾ ਹਾਂ ਕਿ ਕਰਨਤਾਰਨ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਤਹਿਸੀਲ ਤੋਂ ਜਿਹੜੀ ਆ ਅਕਾਲੀ ਦਲ ਦੀ ਉਮੀਦਵਾਰ ਭਾਵੇਂ ਮੈਂ ਅਕਾਲੀ ਦਲ ਦਾ ਕੋਈ ਹੈ ਨਹੀਂਗਾ ਪਰ ਮੈਨੂੰ ਉੱਥੇ ਕਿਹਾ ਗਿਆ ਪਾਰਟੀ ਵੱਲੋਂ ਕਿ ਕੰਚੇ ਫੀਤ ਨੂੰ ਜਿਹੜਾ ਆ ਉਹ ਚੋਣ ਲੜਨੀ ਹੈ ਤੇ ਮੈਂ ਇੱਕ ਅਕਾਲੀ ਰੂਹ ਵਾਲਾ ਬੰਦਾ ਹੋਣ ਕਰਕੇ ਪੰਜਾਬ ਦੇ ਲੋਕਾਂ ਨੂੰ ਸਮੁੱਚੇ ਪੰਜਾਬੀਆਂ ਨੂੰ ਇਹ ਜਿਹੜਾ ਆ ਦੱਸਣਾ ਚਾਹਣਾ ਹੈ ਕਿ ਸਾਡੀ ਬੱਚੀ ਜਿਹੜੀ ਆ ਕਿਸੇ ਜੋਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਮਿੰਟਿੰਗ ਬੋਲੇ